ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਹਨੀ ਅਰੋੜਾ।
ਅਹ ਕੀ ਹੋਇਆ?
ਸਰ, ਕੱਲ ਰਾਤ ਮੇਰੀ ਸਿਸਟਰ ਦੀ ਮੈਰਿਜ ਸੀ, ਅਸੀਂ ਸਾਰਾ ਪਰਿਵਾਰ ਮੈਰਿਜ ਤੇ ਸੀ, ਤਾਂ ਪਿੱਛੋਂ ਮਤਲਬ ਸਾਡੇ ਘਰ ਦੇ ਵਿੱਚ ਚੋਰੀ ਹੋਈ ਹੈ।
ਕੀ ਕੁਝ ਲੈ ਗਏ?
ਬਾਰਾਂ ਤੇਰਾਂ ਲੱਖ ਰੁਪਏ ਨਗਦੀ ਤੇ ਦੋ ਢਾਈ ਤੋਲੇ ਸੋਨਾ ਵੀ ਸੀਗਾ ਜੀ ਨਾਲ।
ਹੋਰ ਵੀ ਕੁਝ ਲੈ ਕੇ ਗਏ?
ਨਹੀਂ ਸਰ, ਇੱਕ ਸੇਵਾ, ਮੰਦਰ ਦੀ ਸੇਵਾ ਪਈ ਸੀਗੀ, ਮੰਦਰ ਚ ਦਸਵੰਧ ਕੱਢਦੇ ਆ, ਉਹ ਵੀ ਲੈ ਗਏ ਨਾਲ। ਇੱਕ ਕਿੱਟ 'ਚ ਤੀਹ ਹਜ਼ਾਰ ਰੁਪਏ ਹੋਰ ਸੀ ਅੱਡ ਤੋਂ, ਉਹ ਵੀ ਲੈ ਗਏ ਜੀ।
ਲਗਭਗ ਕਿੰਨਾ ਨੁਕਸਾਨ ਹੋਇਆ?
ਲਗਭਗ ਜੀ ਪੰਦਰਾਂ ਲੱਖ ਰੁਪਏ ਦਾ ਨੁਕਸਾਨ ਹੋਇਆ।
ਕਿੰਨੇ ਕੁ ਵਜੇ ਰਾਤ ਹੋਈ ਹੈ ਚੋਰੀ ਦੀ?
ਇਹ ਲਗਭਗ ਜੀ ਬਾਰਾਂ ਵਜੇ ਤੋਂ ਛੇ ਵਜੇ ਦੇ ਵਿੱਚ ਵਿੱਚ ਹੋਈ ਹੈ ਜੀ।
ਉਹ ਪਤਾ ਲੱਗਿਆ ਜੀ ਕਿੰਨੇ ਜਾਣੇ ਸੀਗੇ ਜਾਂ?
ਸਰ, ਹਾਲੇ ਤਾਂ ਭਾਲ ਜਾਰੀ ਹੈ ਜੀ।
ਕੋਈ ਸੀਸੀਟੀਵੀ ਨਹੀਂ ਲੱਗੇ ਸੀਗੇ ਕੋਈ
ਕਾਰ ਸੀਸੀਟੀਵੀ ਕੈਮਰੇ ਦੇਖਤਾ ਰਹੇ ਹਾਂ, ਪਰ ਕਲੀਅਰ ਕੱਟ ਨਹੀਂ ਕੋਈ।
ਕਿਸੇ ਤੇ ਡਾਊਟ?
ਡਾਊਟ ਸਰ, ਹਾਲੇ ਤੱਕ ਤਾਂ ਕੁਝ ਨਹੀਂ ਕਹਿ ਸਕਦੇ ਆਪਾਂ।
ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ?
ਹਾਂਜੀ, ਪੁਲਿਸ ਸ਼ਾਸਨ ਦੇ ਸਾਰੇ ਅਧਿਕਾਰੀ ਪਹੁੰਚੇ ਹੈ।
ਘਰੇ ਕੋਈ ਹੈ ਨਹੀਂ ਸੀਗਾ ਇੱਥੇ?
ਉਸ ਟਾਈਮ ਘਰ ਕੋਈ ਵੀ ਨਹੀਂ ਸੀਗਾ ਜੀ।
ਤੇ ਲੈ ਕੇ ਕਿੱਥੋਂ ਗਏ ਆ, ਕਿੱਥੇ ਰੱਖਿਆ ਸੀ?
ਇਹ ਸਰ ਰੂਮ ਦੇ ਵਿੱਚ ਸਟੋਰ ਬਣਿਆ ਹੋਇਆ ਸੀ ਸਰ, ਉੱਥੇ ਸਿੱਧਾ ਅਲਮਾਰੀ ਤੇ ਹੀ ਅਟੈਕ ਕੀਤਾ ਉਹਨਾਂ ਨੇ, ਕੋਈ ਖਲਾਰਾ ਨਹੀਂ, ਕੋਈ ਕੁਝ ਨਹੀਂ ਕੀਤਾ।
ਕੀ ਲੱਗਦਾ ਕਿ ਅਲਮਾਰੀ ਦੇ ਵਿੱਚ ਮੰਨ ਲਓ ਅ, ਸਿੱਧਾ ਆ ਕੇ ਹਨਾ ਉੱਥੇ ਚੋਰੀ ਕੀਤੀ ਹੈਗੀ, ਕੋਈ ਪੇਤੀ ਲੱਗਦਾ ਸੀਗਾ?
ਹਾਂਜੀ ਸਰ, ਸੌ ਪਰਸੈਂਟ ਭੇਤੀ ਹੈ ਜੀ। ਤਾਂ ਪਰ ਆਪਾਂ ਕਿਸੇ ਤੇ ਐਦਾਂ ਨਹੀਂ ਸ਼ੱਕ ਕਰ ਸਕਦੇ ਹੁਣ ਆਪਾਂ ਤਾਂ, ਇਹ ਤਾਂ ਫਿਰ ਜੇ ਪਤਾ ਹੋਵੇ ਤਾਂ ਫਿਰ ਆਪਾਂ ਫੜਾ ਹੀ ਦਈਏ।
ਕੋਈ ਭੰਨ ਤੋੜ ਕੀਤੀ ਗਈ ਹੈ ਕਾਸੇ ਨੂੰ?
ਨਹੀਂ ਸਰ ਜੀ, ਕੱਲੀ ਅਲਮਾਰੀ ਨੂੰ ਭੰਨ ਭੰਨਿਆ, ਹੋਰ ਕੋਈ ਚੀਜ਼ ਨਹੀਂ ਉਹਨਾਂ ਨੇ ਛੇੜੀ। ਜਿੱਥੇ ਜਿੱਥੇ ਮਤਲਬ ਕਿ ਉਹਨਾਂ ਨੇ ਅਟੈਕ ਕੀਤਾ, ਉਸੇ ਚੀਜ਼ ਨੂੰ ਛੇੜਿਆ, ਜਿਵੇਂ ਉਹਨਾਂ ਨੂੰ ਪਤਾ ਹੋਵੇ ਵੀ ਹਾਂ ਇੱਥੇ ਇੱਥੇ ਹੀ ਸਾਰਾ ਕੁਝ।
ਮੰਗ ਕੀ ਕਰਦੇ ਹੋ?
ਮੰਗ ਸਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਕੋਈ ਵੀ ਹੋਵੇ, ਭਾਵੇਂ ਸਾਡਾ ਆਪਦਾ ਹੀ ਖੁਦ ਕਿਉਂ ਨਾ ਹੋਵੇ, ਫੜਿਆ ਜਾਵੇ ਤੇ ਉਹਨੂੰ ਸਜ਼ਾ ਦਿੱਤੀ ਜਾਵੇ।
ਜੀ ਪਤਾ?
ਆਸ਼ਾ ਰਾਣੀ।
ਤਾਂ ਕੀ ਹੋਇਆ ਰਾਤ?
ਰਾਤ ਸਾਡੇ ਬੇਟੀ ਦੀ ਮੈਰਿਜ ਸੀ ਜੀ ਮੁਕਤੀਸਰ ਗੈਸਟ ਹਾਊਸ 'ਚ। ਅਸੀਂ ਸਾਰੇ ਉੱਧਰ ਬਿਜੀ ਸੀਗੇ। ਪਿੱਛੋਂ ਕੋਈ ਆਇਆ ਤੇ ਸਾਡੇ ਅਲਮਾਰੀ ਵਿੱਚੋਂ ਤੇਰਾਂ ਲੱਖ ਦੀ ਨਗਦੀ ਸੀ, ਇੱਕ ਸੈੱਟ ਸੀ, ਇੱਕ ਵਾਲੀਆਂ ਸੀ ਤੇ ਗੁਰੂਆਂ ਦੇ ਪੈਸੇ ਵੀ ਸੀ, ਉਹ ਵੀ ਨਹੀਂ ਛੱਡੇ ਉਹਨਾਂ ਨੇ, ਲੈ ਕੇ ਫਰਾਰ ਹੋ ਗਏ।
ਕਿੰਨੇ ਵਜੇ ਦੀ ਲੱਗਦਾ ਚੋਰੀ?
ਇਹ ਅਸੀਂ ਰਾਤ ਦੇ ਦਸ ਵਜੇ ਤੋਂ ਲੈ ਕੇ ਸਵੇਰੇ ਸਾਢੇ ਪੰਜ ਵਜੇ ਤਾਈਂ ਸੀ ਉੱਥੇ। ਆ ਕੇ ਅਸੀਂ ਤੋਂ ਦਸ ਕੁ ਮਿੰਟ ਜਿਵੇਂ ਰੈਸਟ ਕੀਤਾ, ਬਾਅਦ ਚ ਦੇਖਿਆ ਤਾਂ ਵੀ ਜੇ ਸ਼ਗਨਾਂ ਦੇ ਪੈਸੇ ਇਕੱਠੇ ਹੋਏ ਸੀ, ਕਹਿੰਦੇ ਰੱਖ ਦੀ ਅਲਮਾਰੀ 'ਚ। ਵੇਖਣ ਗਏ ਤਾਂ ਸਾਰਾ ਪੱਟਿਆ ਪਿਆ ਲੋਕਰ, ਸਾਰਾ ਕੁਝ ਵਿੱਚੋਂ ਲੈ ਗਏ।
ਘਟਨਾ ਦੇ ਸਮੇਂ ਕੌਣ ਸੀ ਘਰੇ?
ਕੋਈ ਵੀ ਨਹੀਂ ਸੀ।
ਕੋਈ ਕੰਧ ਟੱਪ ਕੇ ਆਇਆ ਜਾਂ ਕਿਸ ਤਰ੍ਹਾਂ ਦੇ ਨਾਲ, ਕੋਈ ਪਤਾ ਲੱਗਿਆ ਜੀ?
ਕੁਛ ਕੁਛ ਨਹੀਂ ਕਿਹਾ ਸੀ, ਇੱਕ ਬਾਰੀ ਸਾਡੀ ਖੁੱਲੀ ਸੀਗੀ।
ਅੱਛਾ। ਕੋਈ ਅ, ਲੱਗਦਾ ਕਿ ਕੋਈ ਇੱਥੋਂ ਕੋਠੇ ਉੱਤੋਂ ਦੀ ਜਾਂ ਕੁਛ ਤੇ ਟੱਪ ਕੇ ਆਇਆ?
ਸੀਸੀ ਕੈਮਰੇ 'ਚ ਦੋ ਤਿੰਨ ਗੇੜੇ ਕੋਈ ਲਾ ਕੇ ਗਿਆ, ਜਿਵੇਂ ਬਾਰਾਂ ਸਾਢੇ ਬਾਰਾਂ ਵਜੇ।
ਕਿੰਨੇ ਕੁ ਜਾਣੇ ਸੀਗੇ?
ਦੋ ਤਿੰਨ ਜਾਣੇ ਸੀ ਮੋਟਰਸਾਈਕਲ ਤੇ।
ਕਿਸੇ ਤੇ ਸ਼ੱਕ ਹੈਗਾ ਤੁਹਾਨੂੰ?
ਐ ਨਹੀਂ ਹਜੇ ਪਤਾ ਚੱਲਿਆਗਾ।
ਪੁਲਿਸ ਹੁਣ ਆਈ ਸੀਗੀ ਜੀ?
ਸੁਬਾਹ ਆਈ ਸੀ ਪੁਲਿਸ ਹਜੇ ਤਾਂ ਉਹ ਆਪਦੀ ਕਾਰਵਾਈ ਕਹੀ ਜਾਂਦੇ ਕਰਦੇ ਪਏ ਆ, ਪਰ ਹਜੇ ਤੱਕ ਕੁਝ ਹੋਇਆ ਨਹੀਂ।
ਇਹ ਗਹਿਣੇ ਸੀਗੇ ਜਿਹੜੇ ਚੋਰੀ ਕੀਤੇ ਸੀ, ਘਰ ਦੇ ਸੀ ਜਾਂ ਬੇਟੀ ਨੂੰ ਦੇ?
ਕੀ ਮੰਗ?
ਬੇਟੀ ਦੇ ਸੀ।
ਕਿੰਨੇ ਕੁ ਸੀਗੇ?
ਇੱਕ ਸੈੱਟ ਸੀਗਾ ਬਸ, ਇੱਕ ਮੇਰੀਆਂ ਵਾਲੀਆਂ ਸੀ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ?
ਅਹ ਹੋ ਗਿਆ ਚੌਦਾਂ ਪੰਦਰਾਂ ਲੱਖ ਦਾ ਹੋ ਗਿਆ ਕੁੱਲ ਕੁੱਲ ਮਿਲਾ ਕੇ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਇਹ ਨੇ ਫੈਸਲਾ ਦਿਓ ਸਾਨੂੰ, ਸਾਡੀ ਨਗਦੀ ਵਾਪਸ ਆ ਜੇ।